ਤਾਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਮੌਕੇ ਦੀ ਇਹ ਤਸਵੀਰ ਸਾਹਮਣੇ ਆਈ ਆ। ਤਸਵੀਰਾਂ ਵੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਹਾਦਸਾ ਕਿੰਨਾ ਭਿਆਨਕ ਹੋਣਾ। ਤਾਂ Scorpio ਗੱਡੀ ਸੀ, ਜੋ ਜਾਣਕਾਰੀ ਮਿਲ ਰਹੀ ਆ ਕਿ ਇਸ ਗੱਡੀ ਦੇ ਵਿੱਚ ਕੁੱਲ ਸੱਤ ਜਾਣੇ ਸਵਾਰ ਸਨ, ਜਿਸ ਦੇ ਵਿੱਚੋਂ ਦੋ ਜਾਣੇ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਜਦੋਂ ਕਿ ਪੰਜ ਦੋਸਤਾਂ ਦੀ ਮੌਤ ਹੋ ਗਈ ਆ। ਤਾਂ ਹਰਿਆਣੇ ਦਾ ਗੋਹਾਨਾ ਜਿਹੜਾ ਹੈਗਾ ਇਲਾਕਾ, ਉਹ ਦੱਸਿਆ ਜਾ ਰਿਹਾ ਹੈਗਾ। ਇਹ ਤਸਵੀਰ ਸਾਹਮਣੇ ਆਈ ਆ। ਤਾਂ ਦੇਰ ਰਾਤ ਨੂੰ ਇਹ ਸੱਤ ਦੋਸਤ ਜਿਹੜੇ Scorpio ਗੱਡੀ ਦੇ ਵਿੱਚ ਸਵਾਰ ਹੋ ਕੇ ਆਪਣੇ ਕਿਸੇ ਹੋਰ ਦੋਸਤ ਦੇ ਭੈਣ ਦਾ ਵਿਆਹ ਵੇਖ ਕੇ ਆਪਣੇ ਘਰਾਂ ਨੂੰ ਵਾਪਸ ਪਰਤ ਰਹੇ ਸੀਗੇ। ਰਾਤ ਦਾ ਵੇਲਾ ਸੀਗਾ, ਸੁਭਾਵਿਕ ਜਿਹੀ ਗੱਲ ਹੈ, ਕਈ ਵਾਰ ਸਪੀਡ ਜ਼ਿਆਦਾ ਹੁੰਦੀ ਆ ਰਾਤ ਦੇ ਵੇਲੇ, ਜਿਹੜੇ ਨੌਜਵਾਨ ਹੁੰਦੇ ਉਹਨਾਂ ਨੂੰ ਹੁੰਦੀ ਆ ਇਸ ਗੱਲ ਦਾ ਹੁੰਦਾ ਕਿ ਜਿਹੜੀ ਆ ਵਾਟ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਆ ਉਸ ਨੂੰ ਕਵਰ ਕਰ ਲਿਆ ਜਾਵੇ, ਪਰ ਕਈ ਵਾਰ ਕਾਹਲ ਜਿਹੜੀ ਹੈਗੀ ਆ ਉਸ ਜ਼ਿੰਦਗੀ ਤੇ ਭਾਰੀ ਪੈ ਜਾਂਦੀ ਆ। ਤਾਂ ਜੇਕਰ ਇੱਥੇ ਗੱਲ ਕੀਤੀ ਜਾਵੇ ਤਾਂ ਜੋ ਜਾਣਕਾਰੀ ਮਿਲੀ ਆ ਕਿ ਇੱਥੇ Scorpio ਗੱਡੀ ਦਾ ਟਾਇਰ ਫਟ ਜਾਂਦਾ ਤੇ ਟਾਇਰ ਫਟਣ ਤੋਂ ਬਾਅਦ ਗੱਡੀ ਦਰਖਤ ਦੇ ਨਾਲ ਜਾ ਟਕਰਾਉਂਦੀ ਹੈਗੀ ਹੈ, ਜਿਸ ਦੇ ਵਿੱਚ ਪੰਜ ਦੋਸਤਾਂ ਦੀ ਮੌਤ ਹੋ ਗਈ ਹੈ। ਤੁਸੀਂ ਵੇਖ ਸਕਦੇ ਹੋ ਕਿ ਸਾਗਰ, ਦੀਪਕ, ਸਾਹਿਲ ਤੇ ਅੰਕੁਸ਼ ਜਿਹੜਾ ਉਹਨਾਂ ਦੀ ਪਛਾਣ ਹੋਈ ਆ। ਇੱਕ ਹੋਰ ਇਹਨਾਂ ਦੇ ਦੋਸਤ ਦੀ ਮੌਤ ਹੋਈ ਹੈਗੀ ਆ, ਜਦੋਂ ਕਿ ਦੋ ਜਾਣੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈਗਾ। ਤਾਂ ਅਜਿਹੇ ਦੇ ਵਿੱਚ ਅਸੀਂ ਵੀ ਅਪੀਲ ਕਰਦੇ ਹਾਂ ਕਿ ਜੇਕਰ ਦੇਰ ਰਾਤ ਤੁਸੀਂ ਜਾ ਰਹੇ ਹੋ ਤਾਂ ਸਪੀਡ ਸਲੋ ਹੋਵੇ, ਕਿਉਂਕਿ ਕਈ ਵਾਰ ਜਿਵੇਂ ਇੱਥੇ ਖਬਰ ਦੀ ਗੱਲ ਕੀਤੀ ਜਾਵੇ ਤਾਂ ਇਸ ਘਟਨਾ ਦੇ ਦੌਰਾਨ ਟਾਇਰ ਫਟ ਜਾਂਦਾ, ਸੁਭਾਵਿਕ ਜਿਹੀ ਗੱਲ ਹੈ, ਜੇਕਰ ਸਪੀਡ ਘੱਟ ਹੁੰਦੀ ਤਾਂ ਗੱਡੀ ਜਿਹੜੀ ਆ ਉਹ ਕੰਟਰੋਲ ਹੋ ਜਾਣਾ ਸੀਗਾ, ਪਰ ਸਪੀਡ ਜ਼ਿਆਦਾ ਸੀਗੀ ਤਾਂ ਅਜਿਹੇ ਦੇ ਵਿੱਚ ਗੱਡੀ ਜਿਹੜੀ ਆ ਉਸਨੇ ਉਸ ਦਾ ਕੰਟਰੋਲ ਨਹੀਂ ਹੋਇਆ ਤੇ ਉਸ ਤੋਂ ਬਾਅਦ ਗੱਡੀ ਜਿਹੜੀ ਹੈਗੀ ਆ ਸਿੱਧੀ ਦਰਖਤ ਦੇ ਵਿੱਚ ਜਾ ਟਕਰਾਉਂਦੀ ਹੈਗੀ ਆ। ਤਾਂ ਅਜਿਹੇ ਦੇ ਵਿੱਚ ਪੰਜ ਘਰਾਂ ਦੇ ਚਿਰਾਗ ਜਿਹੜੇ ਉਹ ਬੁਝ ਗਏ ਨੇ। ਯਾਰੀ ਦੋਸਤੀ, ਉਹਨਾਂ ਦੇ ਯਾਰਾਂ ਦੋਸਤਾਂ ਦਾ ਤੁਸੀਂ ਕਿੰਨਾ ਗੂੜਾ ਪਿਆਰ ਸੀਗਾ, ਉਹ ਇਸ ਤਸਵੀਰ ਦੇ ਰਾਹੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਦੋਸਤ ਜਿਹੜੇ ਨੇ ਅੱਗੇ ਆਪਣੇ ਕਿਸੇ ਹੋਰ ਦੋਸਤ ਦੀ ਭੈਣ ਦੇ ਵਿਆਹ ਤੇ ਗਏ ਹੋਏ ਸੀਗੇ, ਜਦੋਂ ਦੇਰ ਰਾਤ ਨੂੰ ਉਹ ਵਾਪਸ ਪਰਤਦੇ ਨੇ ਤਾਂ ਉਸ ਮੌਕੇ ਇਹ ਭਿਆਨਕ ਹਾਦਸਾ ਵਾਪਰਿਆ ਹੈਗਾ।